ਐਸਐਸਪੀ ਜਲੰਧਰ ਦਿਹਾਤੀ ਹਰਵਿੰਦਰ ਸਿੰਘ ਵਿਰਕ ਦੇ ਦਿਸ਼ਾ ਨਿਰਦੇਸ਼ਾਂ ਤੇ ਪੁਲਿਸ ਪਾਰਟੀ ਵੱਲੋਂ ਪਿੰਡ ਕੋਟਲੀ ਗਾਜਰਾਂ ਵਿਖੇ ਪ੍ਰਵਾਸੀ ਮਜ਼ਦੂਰ ਵੱਲੋਂ ਆਪਣੀ ਪਤਨੀ ਦਾ ਕਤਲ ਕਰਕੇ ਫਰਾਰ ਹੋਣ ਤੋਂ ਬਾਅਦ 12 ਘੰਟਿਆਂ ਦੇ ਅੰਦਰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਦਾ ਕਹਿਣਾ ਹੈ ਕਿ ਬੀਤੀ 6 ਦਸੰਬਰ ਨੂੰ ਜਰਨੈਲ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਪਿੰਡ ਕੋਟਲੀ ਗਾਜਰਾਂ ਨੇ ਇਤਲਾਹ ਦਿੱਤੀ ਕਿ ਉਹ ਆਪਣੇ ਖੇਤਾਂ ਵੱਲ ਗੇੜਾ ਮਾਰਨ ਗਿਆ ਤਾਂ ਇੱਕ ਪ੍ਰਵਾਸੀ ਮਜ਼ਦੂਰ ਸਮੇਤ ਆਪਣੀ ਪਤਨੀ ਅਤੇ ਦੋ ਬੱਚਿਆਂ ਨਾਲ ਬੈਠੇ ਸਨ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਕੋਲ ਕੋਈ ਜਗ੍ਹਾ ਨਹੀਂ ਹੈ, ਜਿਸ ਕਰਕੇ ਠੰਡ ਦਾ ਮੌਸਮ ਹੋਣ ਕਰਕੇ ਪ੍ਰਵਾਸੀ ਪਰਿਵਾਰ ਨੂੰ ਜ਼ਮੀਨ ਵਿੱਚ ਬਣੇ ਕਮਰੇ ਵਿੱਚ ਰਹਿਣ ਦਿੱਤਾ। ਜਦੋਂ ਉਹ 6 ਦਸੰਬਰ ਨੂੰ ਸਵੇਰੇ 8 ਵਜੇ ਗਿਆ ਤਾਂ ਕਮਰੇ ਵਿੱਚ ਪ੍ਰਵਾਸੀ ਔਰਤ ਦੇ ਸੱਟਾਂ ਲੱਗੀਆਂ ਹੋਈਆਂ ਸਨ ਅਤੇ ਉਸ ਦੀ ਮੌਤ ਹੋ ਚੁੱਕੀ ਸੀ ਅਤੇ ਪ੍ਰਵਾਸੀ ਮਜ਼ਦੂਰ ਆਪਣੀ ਪਤਨੀ ਦਾ ਕਤਲ ਕਰਕੇ ਮੌਕੇ ਤੋਂ ਫਰਾਰ ਹੋ ਗਿਆ ਸੀ। ਪੁਲਿਸ ਨੇ ਮੁੰਨਾ ਕਾਂਤੀ ਨੂੰ ਬਿਹਾਰ ਤੋਂ ਗ੍ਰਿਫਤਾਰ ਕੀਤਾ ਹੈ।
6 ਦਸੰਬਰ ਨੂੰ ਇੱਕ ਕੋਟਲੀ ਗਾਜਰਾਂ ਪਿੰਡ ਦੇ ਵਿੱਚ ਇੱਕ ਮਰਡਰ ਰਿਪੋਰਟ ਹੋਇਆ ਸੀ ਇੱਕ ਲੇਡੀ ਦਾ, ਤੇ ਉਹਦੀ ਇਨਵੈਸਟੀਗੇਸ਼ਨ ਕਰਦੇ ਹੋਏ ਕੇਸ FIR number 302 ਥਾਣਾ Shahkot ਦੇ ਵਿੱਚ ਅੰਡਰ ਰੈਲੇਵੈਂਟ ਸੈਕਸ਼ਨਸ ਦਰਜ ਕਰਕੇ ਉਹਦੀ ਇਨਵੈਸਟੀਗੇਸ਼ਨ ਕੀਤੀ ਗਈ। ਉੱਥੋਂ ਇਹ ਗੱਲ ਸਾਹਮਣੇ ਆਈ ਵੀ ਉਹਦਾ ਜਿਹੜਾ ਹਸਬੈਂਡ ਤੇ ਦੋ ਬੱਚੇ ਵੀ ਸੀ, ਉਹ ਜਿਹੜੇ ਉਹ ਮਿਸਿੰਗ ਸੀਗੇ ਉੱਥੋਂ, ਤੇ ਉਹ ਪਤਾ ਲੱਗਾ ਵੀ ਉਹੀ ਮਰਡਰ ਕਰਕੇ ਚਲਾ ਗਿਆ ਹੈ। ਤੇ ਇਹ ਜਿਹੜੀ Shahkot ਪੁਲਿਸ ਨੇ ਬਹੁਤ ਹੀ ਮੁਸਤੈਦੀ ਦਿਖਾਉਂਦੇ ਹੋਏ ਉਹ ਜਿਹੜਾ ਅਕਿਊਜ਼ਡ ਹੈ, ਉਹਦਾ ਮਰਨ ਵਾਲੀ ਦਾ ਹਸਬੈਂਡ ਰਾਣੀ ਦਾ ਮੁੰਨਾ ਕਾਂਤੀ, ਸਨ ਆਫ ਸ਼ੰਭੂ ਕਾਂਤੀ, ਵਾਸੀ ਕਿਸ਼ਨਪੁਰਾ, ਆਪਣੇ ਬਿਹਾਰ ਦਾ ਰਹਿਣ ਵਾਲਾ ਹੈ, ਇਹਨੂੰ ਜਿਹੜਾ 12 ਘੰਟੇ ਦੇ ਵਿੱਚ ਵਿੱਚ ਜਿਹੜਾ ਅਰੈਸਟ ਕਰ ਲਿਆ। ਇਹ ਰੀਜ਼ਨ ਇਹ ਸੀਗਾ ਇਸ ਮਰਡਰ ਦਾ ਵੀ ਇਹ ਆਪਣੀ ਵਾਈਫ ਦੇ ਉੱਤੇ ਜਿਹੜਾ ਇਹਨੂੰ ਸੀਗਾ ਡਾਊਟ, ਸ਼ੱਕ ਇਹਨੂੰ ਸੀਗਾ ਵੀ ਸ਼ਾਇਦ ਇਹਦੀ ਵਾਈਫ ਦੇ ਕਿਸੇ ਹੋਰ ਬੰਦੇ ਦੇ ਨਾਲ ਇਲਿਸਿਟ ਰਿਲੇਸ਼ਨ ਹੈ, ਉਸ ਕਰਕੇ ਇਹਨੇ ਜਿਹੜਾ ਉਹਦਾ ਮਰਡਰ ਕੀਤਾ।
ਐਸਐਚਓ ਇੰਸਪੈਕਟਰ ਬਲਵਿੰਦਰ ਸਿੰਘ ਭੁੱਲਰ ਦੀ ਦੇਖ-ਰੇਖ ਹੇਠ ਪੁਲਿਸ ਪਾਰਟੀ ਵੱਲੋਂ ਦੇਸੀ ਕੱਟਾ, ਇੱਕ ਰੌਂਦ, 25,000 ਡਰੱਗ ਮਨੀ ਅਤੇ ਕੁਝ ਗੋਲੀਆਂ ਸਮੇਤ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਦਾ ਕਹਿਣਾ ਹੈ ਕਿ ਮਨੀਸ਼ ਕੁਮਾਰ ਉਰਫ ਲਵਲੀ ਪੁੱਤਰ ਪ੍ਰੇਮ ਲਾਲ ਵਾਸੀ ਪਿੰਡ ਢੰਡੋਵਾਲ ਨੂੰ ਕਾਬੂ ਕਰਕੇ ਉਸ ਦੇ ਕੋਲੋਂ ਇੱਕ ਦੇਸੀ ਕੱਟਾ ਪਿਸਤੌਲ 315 ਬੋਰ ਸਮੇਤ ਇੱਕ ਰੌਂਦ 315 ਬੋਰ ਅਤੇ ਡਰੱਗ ਮਨੀ ਸਮੇਤ ਕੁਝ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ। ਉਹਨਾਂ ਦਾ ਕਹਿਣਾ ਹੈ ਕਿ ਦੋਸ਼ੀ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਜਿਹੜਾ ਚੌਂਕੀ ਇੰਚਾਰਜ ਤਲਵੰਡੀ ਸੰਘੇੜਾ ASI ਬੂਟਾ ਰਾਮ, ਇਹਨਾਂ ਨੇ ਇੱਕ ਮਨੀਸ਼ ਕੁਮਾਰ ਉਰਫ ਲਵਲੀ ਪੁੱਤਰ ਪ੍ਰੇਮ ਲਾਲ ਵਾਸੀ ਢੰਡੋਵਾਲ ਥਾਣਾ Shahkot, ਇਹਨੂੰ ਜਿਹੜਾ ਹੈ, ਇਹਨੂੰ ND ਦਾ ਕੇਸ ਰਜਿਸਟਰ ਕੀਤਾ, ND ਤੇ ਆਰਮਸ ਐਕਟ ਦਾ। ਇਹਦੇ ਕੋਲ ਇੱਕ 315 ਬੋਰ ਦਾ ਜਿਹੜਾ ਕੰਟਰੀ ਮੇਡ ਜਿਹੜਾ ਦੇਸੀ ਪਿਸਤੌਲ ਬਰਾਮਦ ਕੀਤਾ ਹੈ ਤੇ ਨਾਲ ਇਹਦੇ ਜਿਹੜੇ ਹੈ ਕਾਰਟ੍ਰਿਜ ਬਰਾਮਦ ਕੀਤਾ ਹੈ ਔਰ 25,000 ਰੁਪਏ ਜਿਹੜੀ ਡਰੱਗ ਮਨੀ ਹੈ, ਉਹ ਵੀ ਰਿਕਵਰ ਕੀਤੀ ਗਈ ਹੈ। ਔਰ ਇਹ ਸਾਰਾ ਜਿਹੜਾ ਸਾਡੇ ਮਾਨਯੋਗ SSP ਸਾਹਿਬ ਉਹਨਾਂ ਦੇ ਜਿਹੜੇ ਸਖਤ ਦਿਸ਼ਾ ਨਿਰਦੇਸ਼ ਹੈ ਕਿ ਕੋਈ ਵੀ ਇਹੋ ਜਿਹਾ ਕ੍ਰਾਈਮ ਜਿਹੜਾ ਹੈ, ਉਹਦੇ ਪ੍ਰਤੀ 0% ਟੋਲਰੈਂਸ ਰੱਖਣੀ ਹੈ ਔਰ ਸਵਿਫਟ ਐਕਸ਼ਨ ਕਰਨਾ ਹੈ। ਸੋ ਮਰਡਰ ਵਾਲਾ ਜਿਹੜਾ ਬੰਦਾ ਹੈ, ਉਹ ਵੀ ਅਸੀਂ 12 ਘੰਟੇ ਦੇ ਵਿੱਚ ਵਿੱਚ ਜਿਹੜਾ ਅਰੈਸਟ ਕਰ ਲਿਆ। ਐਂਡ ਸੈਕੰਡ ਜਿਹੜਾ ਵਾ, ਇਹ ਜਿਹੜਾ ਪਿਸਟਲ ਬਰਾਮਦ ਕੀਤਾ ਹੈ, ਇਹਦੇ ਕੋਲ ਵੀ ਜਿਹੜਾ ਦਾ ਰਿਮਾਂਡ ਲੈ ਕੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਏਗੀ ਕਿ ਕਿੱਥੋਂ ਇਹਨੇ ਪਿਸਟਲ ਲਿਆਂਦਾ ਸੀਗਾ ਜਾਂ ਇਹ ਕਿਸੇ ਹੋਰ ਵਾਰਦਾਤ ਦੇ ਵਿੱਚ ਯੂਜ਼ ਹੋਇਆ ਜਾਂ ਨਹੀਂ, ਉਹ ਸਾਰਾ ਅੱਗੇ ਜਿਹੜਾ ਅਸੀਂ ਕਰਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।